ਤੋ ਪਹਿਲਾਂ ਸ਼੍ਰੀ ਵਾਇਬ ਜੀ ਦਾ ਖਾਲਸਾ ਅਸ਼ੀਰਵਾਦ ਜੀ ਫਤਿਹ ਭਾਰਤ ਮਾਤਾ ਦੀ ਜੈ ਜੈਕਾਰ ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੂਰੇ ਭਾਰਤ ਦੇ ਵਿੱਚ ਸਦੀ ਕੇਂਦਰ ਸਰਕਾਰ ਕੈਂਪ ਲਗਾ ਰਹੀ ਹੈ ਜੋ ਲੋਕ ਇਤਲੀਆ ਸਕੀਮਾਂ ਦੇ ਨਾਲ ਪੂਰੇ ਭਾਰਤ ਦੇ ਵਿੱਚ ਕੈਂਪ ਲੱਗ ਰਹੇ ਨੇ ਸਾਡੇ ਨਾਲ ਦੇ ਸੂਬਿਆਂ ਦੇ ਵਿੱਚ ਕੈਂਪ ਲੱਗ ਰਹੇ ਨੇ ਇਸੇ ਤਰ੍ਹਾਂ ਕੇਂਦਰ ਸਰਕਾਰ ਦੀ ਸਕੀਮਾਂ ਦੇ ਕੈਂਪ ਸਾਡੇ ਬਣਾਚੌਰ ਜਨ ਸੰਭਾ ਦੇ ਵਿੱਚ ਵੀ ਲਗਾਤਾਰ ਚੱਲ ਰਹੇ ਜਿਵੇਂ ਕਿ 182 ਪਿੰਡਾਂ ਦੇ ਵਿੱਚੋਂ ਅਸੀਂ 60 ਪਿੰਡ ਨੂੰ ਅਸੀਂ ਕਵਰ ਅਪ ਕਰ ਚੁੱਕੇ ਹਾਂ ਸੋ ਅੱਜ ਜੋ ਆਮ ਆਦੀ ਪਾਰਟੀ ਨੇ ਸਭ ਤੋਂ ਵੱਡਾ ਜੋ ਤੱਕਾ ਦਿੱਤਾ ਹੈ ਸਾਡੇ ਜ਼ਿਲ੍ਹੇ ਦੇ ਅਧਿਆਛ ਰਾਜਿੰਦਰ ਸਿੰਘ ਲੱਖੀ ਜੀ ਨੂੰ ਅਰੈਸਟ ਕੀਤਾ ਗਿਆ ਮੈਂ ਸਮਝਦਾ ਇੱਕ ਆਮ ਆਦੀ ਪਾਰਟੀ ਦਾ ਇਸ ਤੋਂ ਵੱਡਾ ਤੱਕਾ ਨਹੀਂ ਹੋ ਸਕਦਾ ਅੱਜ ਉਹਨਾਂ ਨੂੰ ਸਵੇਰੇ 9:30 10:00 ਵਜੇ ਉੱਥੋਂ ਬਣਾ ਪਿੰਡ ਤੋਂ ਅਰੈਸਟ ਕਰਕੇ ਉਹਨਾਂ ਨੂੰ ਪੂਰੇ ਕਦੇ ਬਲਾਚੌਰ ਤੋਂ ਬੰਗਾ ਬੰਗਾ ਤੋਂ ਬੈਰਾਮ ਪੂਰੇ ਪਿੰਡਾਂ ਦੇ ਵਿੱਚ ਘੁਮਾਇਆ ਜਾ ਰਿਹਾ ਸੋ ਇੱਕ ਪਾਸੇ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਸ਼ਹੀਦਾਂ ਨੂੰ ਅਸੀਂ ਨਮਨ ਕਰਦੇ ਆ ਅਸੀਂ ਉਹਨਾਂ ਦਾ ਸਨਮਾਨ ਕਰਦੇ ਆ ਔਰ ਇਹ ਸ਼ਹੀਦ ਭਗਤ ਸਿੰਘ ਨਗਰ ਜਿਹੜਾ ਜ਼ਿਲ੍ਹਾ ਹੈ ਔਰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਭਗਤ ਸਿੰਘ ਦੇ ਨਾਲ ਸੰਬੰਧਿਤ ਹੈ ਸੋ ਮੈਂ ਸਮਝਦਾ ਅੱਜ ਤੋਂ ਵੱਡਾ ਕੋਈ ਤੱਕਾ ਹੋ ਨਹੀਂ ਸਕਦਾ ਔਰ ਹੁਣ ਮੈਂ ਕਹਿੰਦੇ ਮਨੂ ਸਾਡੀ ਦਾਤਰੀ ਅਸੀਂ ਮਨੂ ਦੇ ਜਾਏ ਅਸੀਂ ਦੂਣ ਸਵੇ ਆਏ ਹੋਏ ਅੱਜ ਭਗਵੰਤ ਮਾਨ ਜਿਸ ਨੇ ਸਾਨੂੰ ਉਸ ਮੀਰ ਮਨੂ ਦੀ ਯਾਦ ਦਿਲਾਤੀ ਜਿਸ ਨੇ ਜਵਰ ਜੁਲੰਗ ਦੀ ਇਤਿਹਾਸ ਕੀਤੀ ਸੀ ਭਗਵੰਤ ਮਾਨ ਜਿਸ ਦੇ ਦਿਸ਼ਾ ਨਿਰਦੇਸ਼ ਦਿੱਲੀ ਤੋਂ ਕੇਜਰੀਵਾਲ ਔਰ ਮਨੀਸ਼ ਸੋਸੋਧਿਆ ਦੇ ਰਹੇ ਨੇ ਕਿਆ ਕਹਿੰਦਾ ਸੀ ਮਨੀਸ਼ ਸੋਸੋਧਿਆ ਸਾਮਦਾਮ ਦੰਡ ਵੇਰ ਮਾਰੋ ਕੁੱਟੋ ਜੋ ਮੱਜੀ ਕੋ ਗੋਲੀ ਮਾਰੋ ਕਿਆ ਉਹ ਇੱਕ ਇਲੈਕਸ਼ਨ ਜਿੱਤਣ ਦੇ ਲਈ ਪੰਜਾਬ ਦੇ ਵਿੱਚ ਦੰਗਾ ਕਰਾਏਗਾ ਅਸੀਂ ਕਿਆ ਕੰਮ ਕਰ ਲੈਣੇ ਸ਼ੇ ਤੁਸੀਂ ਦੱਸੋ ਕਿ ਅਸੀਂ ਕੀ ਕਰ ਰਹੇ ਸੀ ਸੈਂਟਰ ਦੀਆਂ ਸਕੀਮਾਂ ਜਿਹੜੀਆਂ ਪੰਜਾਬ ਸਰਕਾਰ ਨੇ ਬੰਦ ਕਰ ਰੱਖੀਆਂ ਨੇ ਇੱਕ ਆਯੂਸ਼ਮਾਨ ਕਾਰਡ ਜਿਸ ਨਾਲ ਇੱਕ ਗਰੀਬ ਬੰਦਾ ਹਸਪਤਾਲ ਤੇ ਜਾ ਕੇ ਆਪਣਾ ਇਲਾਜ ਕਰਾਦਾ ਉਹ ਅਸੀਂ ਘਰ ਘਰ ਦੇਣ ਜਾਦੇ ਇਹ ਸਾਡਾ ਦੋਸ਼ ਹੈ ਪੁਲਿਸ ਉਹਨਾਂ ਦੀ ਕਟਪੁਤਲੀ ਬਣ ਕੇ ਬਿਨਾਂ ਸੋਚੇ ਸਮਝੇ ਅੱਖਾਂ ਤੇ ਪੱਟੀ ਬੰਨ੍ਹ ਕੇ ਸਾਡੇ ਕੈਂਪਰ ਘੁਮਾਣ ਆ ਗਈ ਅਸੀਂ ਇਹ ਪੁੱਛਣਾ ਚਾਹੁੰਦੇ ਪੁਲਿਸ ਨੂੰ ਕਿ ਪੁਲਿਸ ਦਾ ਕੰਮ ਤਾਂ ਹੁੰਦਾ ਸੀ ਖੋਣ ਵਾਲੇ ਨੂੰ ਪਕੜਨਾ ਜਿਹੜਾ ਕਿਸੇ ਤੋਂ ਕੋਈ ਚੀਜ਼ ਖੁੰਦਾ ਉਹ ਭਈ ਅਸੀਂ ਨਾ ਦਿਨ ਜਾਰੇ ਸੀ ਲੋਕਾਂ ਨੂੰ ਘਰ ਬੈਠਿਆਂ ਨੂੰ ਜਿਹੜਾ ਕੋਈ ਬਜ਼ੁਰਗ ਨਹੀਂ ਜਾ ਸਕਦਾ 70 ਸਾਲ ਤੋਂ ਉੱਪਰ ਦਾ ਬਜ਼ੁਰਗ ਜਿਹੜਾ ਅਜੂਸ਼ਮਾਨ ਕਾਰਡ ਨਹੀਂ ਬਣਾ ਸਕਦਾ ਹੈ 190 ਦੇ ਖਰੀਬ ਪਿੰਡ ਪੰਚਾਇਤਾਂ ਨੇ ਪੱਗ ਕੈਂਪ ਲਗਾ ਚੁੱਕੇ ਹਨ ਔਰ ਅੱਜ ਉਹਨਾਂ ਕੈਂਪਾਂ ਦੇ ਵਿੱਚ ਗਿਣਤੀ ਇਹ ਹੁੰਦੀ ਹੈ ਕਿ ਲੋਕ ਸਾਨੂੰ ਆਪਣੇ ਘਰ ਬੁਲਾਦੇ ਨੇ ਖਾਣੇ ਪੀਣੇ ਦਾ ਪ੍ਰਬੰਧ ਕਰਦੇ ਨੇ ਲੋਕ ਸਾਨੂੰ ਪਲਕਾਂ ਬਿਸ਼ਾ ਕੇ ਸਾਡਾ ਸੌਰੇਦ ਕਰਦੇ ਕਿ ਤੁਸੀਂ ਲੋਕਾਂ ਲਈ ਉਪਕਾਰ ਦਾ ਕੰਮ ਕਰ ਰਹੇ ਵੋਟਾਂ ਦੀ ਕੀ ਗੱਲ ਹੈ ਕੀਨਲ ਲੱਗਦਾ ਕਿ ਅਸੀਂ ਬੋਟਾ ਬਣਾ ਰਹੇ ਠੀਕ ਹੈ ਰਾਜਨੀਤਿਕ ਰਾਜਨੀਤਿਕ 당 ਆਏ ਸੀ ਬੋਟਾ ਵੀ ਲਵਾਗੇ ਪਰ ਆ ਬੋਟਾ ਦਾ ਕੰਮ ਹੈ ਅਸੀਂ ਅਯੂਸ਼ਮਾਨ ਕਾਰਡ ਦੇ ਕੇ ਅਗਲੇ ਨੂੰ ਬੋਟਰ ਨਹੀਂ ਕੰਨ ਕਰ ਰਹੇ ਸਾਡੀਆਂ ਵੀਡੀਓ ਦੇਖ ਲੈਣ ਮੈਨੂੰ ਕੱਲ ਸੀਆਈਡੀ ਆਫੀਸਰ ਦਾ ਇੱਕ ਦਾ ਫੋਨ ਆਇਆ ਕਹਿੰਦੇ ਤੁਸੀਂ ਕਿਆ ਸਕੀਮਾ ਦੇਣੇ ਮੈਂ ਕਿਹਾ ਜੀ ਪੌਣੇ 500 ਤੋਂ ਉੱਪਰ ਸਕੀਮਾ ਹੈ ਲਿਸਟ ਬਣਾਣ ਵਾਲੇ ਨੂੰ ਭੁੱਲ ਗਈ ਹੋਣੀ ਕਿ ਅਸੀਂ ਲੋਕਾਂ ਨੂੰ ਲੋਕ ਭਲਾਈ ਦੀਆਂ ਕਿਹੜੀਆਂ ਸਕੀਮਾਂ ਦਿੰਦੀਆਂ ਪੰਜਾਬ ਸਰਕਾਰ ਨੂੰ ਗਿਆ ਪਤਾ ਕਿਹੜੀ ਸਕੀਮ ਹੈ ਜਿਨ੍ਹਾਂ ਨੇ ਆਯੂਸ਼ਮਾਨ ਕਾਰਡ ਵੀ ਬੰਦ ਕਰਦੇ ਨਹੀਂ ਕਹਿੰਦਾ ਜੀ ਅਸੀਂ ਤੁਸੀਂ ਕੈਂਪ ਲਾਣੇ ਅਸੀਂ ਤੁਹਾਡੀ ਸਿਕਿਉਰਿਟੀ ਦੇਣੀ ਮੈਂ ਪੁੱਛਣਾ ਚਾਹਣਾ 60 ਕੈਂਪ ਲੱਗ ਗਏ ਲੋਕ ਸਾਨੂੰ ਕਿਆ ਨਾ ਹਾਰ ਪਾ ਕੇ ਸਵਾਗਤ ਕਰਦੇ ਉੱਥੇ ਸਾਨੂੰ ਪੁਲਿਸ ਸਿਕਿਉਰਿਟੀ ਦੀ ਲੋੜ ਹੈ ਇਹ ਸਾਰਾ ਜੋ ਇਹ ਦਿਸ਼ਾ ਨਿਰਦੇਸ਼ਨਾ ਨੂੰ ਦਿੱਲੀ ਤੋਂ ਹੋਏ ਹੈ ਇਹ ਪੰਜਾਬ ਦੇ ਵਿੱਚ ਬੀਜੇਪੀ ਨੂੰ ਅੱਗੇ ਨਹੀਂ ਵਧਣ ਦੇਣਾ ਇਹ ਦਾ ਉਸ ਦਾ ਇੱਕ 파ਟ ਹੈ ਪਰ ਮੈਂ ਤੁਹਾਡੇ ਮਾਰਫਤ ਪੰਜਾਬ ਦੀ ਆਪਦਾ ਸਰਕਾਰ ਨੂੰ ਇਹ ਕਹਿਣਾ ਚਾਹਣਾ ਹੈ ਕਿ ਜਿੱਦਾਂ ਮੰਨੂ ਪੰਜਾਬੀਆਂ ਨੂੰ ਵੜਦਾ ਗਿਆ ਔਰ ਪੰਜਾਬੀ ਦੂਣ ਸਵਾਏ ਦੁੱਗਣੀ ਤਿੱਗਣੀ ਚੌਗਣੀ ਤਾਕਤ ਦੇ ਨਾਲ ਵਧੇ ਅਸੀਂ ਤੁਸੀਂ ਤਾਂ ਅੱਜ ਪਹਿਲਾ ਸਟੈਪ ਲਿਆ ਅੱਜ ਅੱਗੇ ਜਾ ਆਣੇ ਆਲੇ ਸਮੇਂ ਤੇ ਦੇਖਿਓ ਬੀਜੇਪੀ ਕਿੱਦਾਂ ਪਿੰਡ ਮਿੰਟ ਤੇ ਜਾਏਗੀ ਤੁਸੀਂ ਰੁਕਿਆ ਲੋਕਾਂ ਨੇ ਹੁਣ ਸਾਨੂੰ ਬੁਲਾਣਾ ਆਮ ਲੋਕਾਂ ਦੀ ਜ਼ੁਬਾਨ ਬੰਦ ਕਰਕੇ ਦੱਸਿਓ ਮੈਂ ਅੱਜ ਜੋ ਸਾਡੇ ਜ਼ਿਲ੍ਹਾ ਪ੍ਰਧਾਨ ਰਾਜਵਿੰਦਰ ਲੱਕੀ ਮੇਰੇ ਨਾਲ ਮੇਰੇ ਸਾਥੀ ਐਡਵੋਕੇਟ ਅਮਨ ਕੌਸ਼ਲ ਜੋ ਕਿ ਮੇਰੇ ਨਾਲ ਜ਼ਿਲ੍ਹਾ ਜਨਸ ਕਟਰ ਨੇ ਔਰ ਸਾਡੇ ਬਹੁਤ ਹੀ ਸੀਨੀਅਰ ਸ੍ਰੀ ਜਸਵੰਤ ਸਿੰਘ ਬਰਿਆਮ ਜੀ ਜੋ ਕਿ ਸਾਡੇ ਐਨ ਆਰ ਆਈ ਸੈੱਲ ਦੇ ਪ੍ਰਧਾਨ ਨੇ ਉਹਨਾਂ ਨੂੰ ਸਿਰਫ ਇੱਕ ਪੀਸਫੁਲੀ ਪੀਸਫੁਲੀ ਕੈਂਪ ਲਾਣ ਦੇ ਸਮੇਂ ਉਹਨਾਂ ਨੂੰ ੱੱਕੇ ਦੇ ਨਾਲ ਤੁਸੀਂ ਵੀਡੀਓ ਦੇਖ ਸਕਦੇ ਕਿਦਾਂ ੱੱਕੇ ਨਾਲ ਘੜੀਸੇ ਜਿੱਦਾਂ ਅਸੀਂ ਚੋਰ ਹੁੰਨੇ ਆ ਤੁਹਾਨੂੰ ਇਸ ਚੀਜ਼ ਦੀ ਸਜ਼ਾ ਅੱਜ ਦੇ ਇਸ ਕੂ ਕਰਮ ਦੀ ਸਜ਼ਾ ਭਗਵੰਤ ਮਾਨ ਜੀ ਸੁਸ਼ੋਦੀਆ ਜੀ ਕੇਜਰੀਵਾਲ ਜੀ ਔਰ ਜਿਹੜੇ ਸਾਡੇ ਐਮਐਲਏ ਨੇ ਬੜਾ ਜੋਰ ਤੋਂ ਸੰਤੋਸ਼ ਘਟਾਰੀਆ ਜੀ ਆਣੇ ਵਾਲੇ ਸਮਾਜ ਦੇ ਵਿੱਚ ਲੋਕਾਂ ਨੇ ਤੁਹਾਨੂੰ ਬੋਲ ਕੇ ਨਹੀਂ ਤੁਹਾਨੂੰ ਧੱਕੇ ਮਾਰ ਕੇ ਨਹੀਂ ਲੋਕਾਂ ਨੇ ਤੁਹਾਡੇ ਖਿਲਾਫ ਵੋਟ ਪਾ ਕੇ ਇਸ ਚੀਜ਼ ਦੀ ਸਜ਼ਾ ਦੇਣੀ ਹੈ ਹਲੇ ਵੀ ਸੁਧਰ ਜੋ ਮੈਂ ਤੁਹਾਨੂੰ ਫੇਰ ਕਹਿਣਾ ਲੋਕਾਂ ਦੇ ਨਾਲ ਧਰੋਹ ਕਰਨਾ ਬੰਦ ਕਰ ਦਿਓ ਬੰਦ ਕਰ ਦਿਓ ਆਹ ਜਿਹੜਾ ਤੁਸੀਂ ਕੰਮ ਕੀਤਾ ਇਹ ਬੀਜੇਪੀ ਨੂੰ ਅਰੈਸਟ ਨਹੀਂ ਕੀਤਾ ਇਹ ਕਿ ਜ਼ਿਲ੍ਹਾ ਪ੍ਰਧਾਨ ਨੂੰ ਅਰੈਸਟ ਨਹੀਂ ਕੀਤਾ ਇਹ ਤੁਸੀਂ ਲੋਕਾਂ ਨੂੰ ਆਉਣ ਵਾਲੀਆਂ ਸਕੀਮਾਂ ਨੂੰ ਜੰਦੇ ਦੇ ਵਿੱਚ ਲਾਇਆ ਹੈ ਪਰ ਅਸੀਂ ਵੀ ਮੁੜ ਕੇ ਲੋਕਾਂ ਦੇ ਵਿੱਚ ਜਾਵਾਂਗੇ ਇਹ ਸਕੀਮਾਂ ਅਸੀਂ ਪ੍ਰਣ ਲਿਆ ਹੈ ਕਿ ਜਿੰਨੀਆਂ ਵੀ ਮੋਦੀ ਸਾਹਿਬ ਲਈਆਂ ਸਕੀਮਾਂ ਨੇ ਲੋਕਾਂ ਤੱਕ ਪਹੁੰਚਾਉਣੀਆਂ ਅਗਰ ਸਾਡਾ ਇਹ ਸੰਕਲਪ ਹੈ ਔਰ ਬੀਜੇਪੀ ਦੀ ਇਹ ਖਾਸੀਅਤ ਰਹੀ ਹੈ ਸੰਕਲਪ ਤੋਂ ਸਿੱਧੀ ਵੀ ਔਰ ਅਸੀਂ ਸੰਕਲਪ ਰਿਆ ਔਰ ਇਸ ਸੰਕਲਪ ਨੂੰ ਅਸੀਂ ਸਿੱਧ ਕਰਾਂ। ਮਤਲਬ ਅੱਜ ਜਿਹੜੇ ਪਿੰਡ ਫੂਸੇਵਾਲ ਦੇ ਵਿੱਚ ਜਿਹੜੀ ਘਟਨਾ ਵਾਪਰੀ ਉਹਦੇ ਬਾਰੇ ਬਣਾ ਬਣਾ ਪਿੰਡ ਚ ਹਾਂ ਬਣਾ ਵਿੱਚ ਜੋ ਉਹ ਘਟਨਾ ਵਾਪਰੀ ਹੈ ਉਹਦੇ ਬਾਰੇ ਤੁਸੀਂ ਬਣਾ ਪਿੰਡ ਦੇ ਵਿੱਚ ਲੋਕਾਂ ਦੀ ਡਿਮਾਂਡ ਤੇ ਹਾਂ ਕਿਉਂਕਿ ਅਸੀਂ ਸਿਰਫ ਸਿਰਫ ਕੈਂਪ ਪਿਛਲੇ ਸਾਲ ਬਲਾਜੌਰ ਆਪਣੇ ਬੀਜੇਪੀ ਅਫੀਸ਼ੀਅਲ ਦਫ਼ਤਰ ਦੇ ਵਿੱਚ ਲਗਾਇਆ ਸੀ ਉਸ ਤੋਂ ਬਾਅਦ ਅੱਜ ਤੱਕ ਜਿੰਨੇ ਵੀ ਸਾਡੇ ਕੈਂਪ ਲੱਗੇ ਨੇ ਜਿੰਨੇ ਵੀ A to Z ਕੈਂਪ ਉਹ ਸਾਨੂੰ ਲੋਕਲ ਉਸ ਪਿੰਡ ਦੇ ਕੁਸਨੀਕਾਂ ਦੇ ਮਤਲਬ ਉਹਨਾਂ ਦੀ ਡਿਮਾਂਡ ਤੇ ਕੈਂਪ ਲੱਗੇ ਨੇ ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਜੀ ਜਿਹੜਾ ਇਹ ਸਾਡੇ ਕੈਂਪ ਲੱਗਦੇ ਨੇ ਤੁਸੀਂ ਸਾਡੇ ਸਾਰੇ ਕੈਂਪਾਂ ਦੀਆਂ ਮੀਡੀਆ ਕਵਰੇਜ ਫੋਟੋਆਂ ਵੀਡੀਓ ਦੇਖ ਲਓ ਮੋਤਵਰ ਬੰਦਿਆਂ ਦੇ ਵਿੱਚ ਪੂਰੀ ਪਿੰਡ ਦੀ ਪੰਚਾਇਤ ਹੁੰਦੀ ਹੈ ਸਰਪੰਚ ਸਾਹਿਬ ਬਾਕਾਇਦਾ ਨਾਲ ਸਾਡੇ ਨਾਲ ਕੇ ਦਿੱਤਾ ਕਰਦੇ ਉੱਥੇ ਅਸੀਂ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਸਾਨੂੰ ਪਤਾ ਕੀ ਪਿੰਡਾਂ ਨੂੰ ਸਾਨੂੰ ਪਤਾ ਹੁੰਦਾ ਕਿ ਇਹ ਬੰਦੇ ਕਿਸ ਪਾਰਟੀ ਦੇ ਨਾਲ ਸੇਫਟੀ ਰੱਖਦੇ ਨੇ ਪਰ ਨਹੀਂ ਜਿਸ ਵੇਲੇ ਸੀ ਰੀਵਲ ਘਟਾਣਾ ਹੁੰਦਾ ਸੀ ਅਸੀਂ ਸਾਰੇ ਨੂੰ ਬੋਲਣ ਲੱਗੇ ਕਿ ਭਾਈ ਇਹ ਸਾਡਾ ਕੈਂਪ ਨਹੀਂ ਹੈ ਇਹ ਤੁਹਾਡਾ ਪਿੰਡ ਦਾ ਕੈਂਪ ਹੈ ਅਸੀਂ ਤਾਂ ਸਿਰਫ ਇੱਥੇ ਤੱਕ ਪਹੁੰਚ ਕੀਤੀ ਹੈ ਤੁਸੀਂ ਆਪਣਾ ਫੀਤਾ ਘਟੋ ਆਪਣਾ ਕੈਂਪ ਸ਼ੁਰੂ ਕਰਾਓ ਔਰ ਲੋਕ ਸਾਡੀ ਉਹ ਆਉਂ ਉਹ ਭਾਗਤ ਕਰਦੇ ਜਿੱਦਾਂ ਘਰ ਆਈ ਪਰੌਣੀ ਨਹੀਂ ਆਉਂ ਭਾਗਤ ਕਰਦੇ ਅੱਜ ਬਣੇ ਦੇ ਵਿੱਚ ਇੱਕ ਮੰਦਭਾਗੀ ਘਟਨਾ ਹੋਈ ਕਿ ਜਦੋਂ ਜਦੋਂ ਭਾਜਪਾ ਵੱਤੋਂ ਕੇਂਦਰ ਸਰਕਾਰ ਦੀ ਸਕੀਮ ਨੇ ਕੈਪ ਲਾਣਾ ਤਾਂ ਆਬਵੀਅਸ ਹੈਗਾ ਕਿ ਜ਼ਿਲ੍ਹਾ ਪ੍ਰਧਾਨ ਜੀ ਉਸ ਉੱਥੇ ਜਾਣਗੇ ਸੀ ਹਰੀ ਕੈਂਪਾਂ ਦੇ ਵਿੱਚ ਜਾਣੇ ਹੈਗੇ ਜਿੱਥੇ-ਜਿੱਥੇ ਲੱਗਦਾ ਜ਼ਿਲ੍ਹਾ ਪ੍ਰਧਾਨ ਜੀ ਗਏ ਤਾਂ ਸਾਨੂੰ ਦੇਖ ਕੇ ਹਰਾਨੀ ਹੋਈ ਕਿ ਐਂਟੀ ਰਾਇਡ ਪੁਲਿਸ ਬੁਲਾ ਲਈ ਤੁਸੀਂ ਅਸੀਂ ਕੋਈ ਮਾਊਗਾਦੀ ਆ ਅਸੀਂ ਕੋਈ ਨਕਸ਼ਰੀਏ ਅਸੀਂ ਕੋਈ ਆਤਕਵਾਦੀ ਸੀਗੇ ਜਿਨ੍ਹਾਂ ਨੇ ਐਂਟੀ ਰਾਇਡ ਪੁਲਿਸ ਬੁલાਣੀ ਹੈ ਅਸੀਂ ਇੱਕ ਗੱਡੀ ਦੇ ਵਿੱਚ ਜਾਂਦੇ ਆ ਇੱਕ ਗੱਡੀ ਇਨੋਵਾ ਦੇ ਵਿੱਚ ਡਰਾਈਵਰ ਦੇ ਸਮੇਤ ਅਸੀਂ 5 ਬੰਦੇ ਹੁੰਦੇ ਆ ਅਸੀਂ ਉੱਥੇ ਦੰਗਾ ਕਰਨ ਗਏ ਸੀ ਜਿਹੜੀ ਐਂਟੀ ਰਾਇਡ ਬੁਲਾਣੇ ਤੁਸੀਂ ਉਹ ਪਿੰਡ ਵਾਲਿਆਂ ਦਾ ਕੈਂਪਸ ਹੈ ਕੀ ਦਾ ਮਤਲਬ ਤੁਸੀਂ ਪਿੰਡ ਵਾਲਿਆਂ ਨੂੰ ਵੀ ਦੰਗੇਵਾਜ ਜਿੱਥੇ ਜਿੱਥੇ ਕੈਂਪ ਲੱਗੇ ਉਹਨਾਂ ਨੂੰ ਤੁਸੀਂ ਦੰਗਈ ਸ਼ਬਦ ਕਰ ਦਿੱਤਾ ਐਂਟੀ ਰਾਇਟਲ ਲਾ ਕੇ ਔਰ ਜਿੱਦਾਂ ਜ਼ੋਰ ਜ਼ਬਰਦਸਤੀ ਧੱਕੇ ਨਾਲ ਕੜੀਸ਼ ਕੇ ਲੈ ਕੇ ਗਏ ਐ ਮੈਂ ਇਸ ਚੀਜ਼ ਤੋਂ ਹੈਰਾਨ ਐ ਕਿ ਆ ਕੀ ਕਦੀ ਤੁਸੀਂ ਕਿਸੇ ਨਸ਼ੇੜੀ ਨੂੰ ਵੀ ਨਸ਼ੇ ਵਾਲੇ ਨੂੰ ਵੀ ਲੁੱਟ ਖੋਹਣ ਵਾਲੇ ਨੂੰ ਵੀ ਗੈਂਗਸਟਰ ਨੂੰ ਵੀ ਇਸ ਤਰ੍ਹਾਂ ਅਰੈਸਟ ਕੀਤਾ ਹੈਗਾ ਅਸੀਂ ਗੈਂਗਸਟਰਸ ਹੈਗੇ ਜਿਹੜੇ ਤੁਸੀਂ ਸਾਡੇ ਕਾਰਕਟਰ ਲੀਡਰਾਂ ਨੂੰ ਲੈ ਕੇ ਗਏ ਐ ਬਣੇ ਦੇ ਵਿੱਚ ਅੱਜ ਤੁਸੀਂ ਦੇਖ ਲਿਓ ਅੱਜ ਇਹ ਘਟਨਾ ਹੋਈ ਐ ਕੱਲੇ-ਕੱਲੇ ਪਿੰਡ ਦੇ ਵਿੱਚ ਇਹਨਾਂ ਦਾ ਪਿੱਟ ਸਿਆਪਾ ਹੋਣਾ ਇਸ ਸਰਕਾਰ ਦਾ ਪਿੱਟ ਸਿਆਪਾ ਅੱਜ ਤੋਂ ਹੀ ਸ਼ੁਰੂ ਹੋਣਾ ਇਹਨਾਂ ਨੇ ਆਪਣੇ ਤਬੂਤ ਦੇ ਵਿੱਚ ਆਖਰੀ ਕਿਲ ਠੋਕ ਲਈਏ ਪਿੰਡ ਦੇ ਵਿੱਚ ਕਿਸੇ ਆਮ ਆਦਮੀ ਪਾਰਟੀ ਕੋਲ ਤਾਂ ਨਹੀਂ ਵਿਰੋਧ ਹੈ ਦੇਖੋ ਕਿਹ ਚੀਜ਼ਾਂ ਪਰਦੇ ਦੇ ਪਿੱਛੇ ਤੋਂ ਹੁੰਦੀਆਂ ਤਕਲੀਫ ਤਾਂ ਸਭ ਤੋਂ ਜ਼ਿਆਦਾ ਉਹਨਾਂ ਨੂੰ ਹੀ ਹੋਈ ਹੋਣੀ ਹੈ ਉਹਨਾਂ ਨੇ ਆਪ ਨਹੀਂ ਕੀਤਾ ਉਹਨਾਂ ਨੇ ਪਿੰਡ ਦੇ ਵਿੱਚ ਆਪਣੇ ਪਿੰਡ ਦੇ ਵਿੱਚ ਇਹ ਰਹਿ ਕੇ ਆਪ ਵਿਰੋਧ ਕਰਕੇ ਆਪਣੇ ਪਿੰਡ ਵਾਲਿਆਂ ਨੂੰ ਜੁੱਤੀਆਂ ਖਾਣੀਆਂ ਪੜਦੇ ਦੇ ਪਿੱਛੇ ਦੀ ਗੇਮ ਹੁੰਦੀ ਆ ਹੁਣ ਅੱਜ ਕੱਲ ਸਭ ਕੁਝ ਫੋਨ ਤੇ ਹੁੰਦਾ ਦੱਸ ਦਿੱਤਾ ਹੁਣਾ ਜੀ ਆਜੋ ਜੀ ਹੁਣ ਪੁਲਿਸ ਵੀ ਆਮ ਆਦਮੀ ਪਾਰਟੀ ਵਾਲਿਆਂ ਦੀ ਹੋਈ ਐ ਇੰਟਰਐਕਟਲੀ ਵਿਰੋਧ ਆਮ ਆਦਮੀ ਪਾਰਟੀ ਇਹਨਾਂ ਦੇ ਲੀਡਰਾਂ ਦਾ ਇਹਨਾਂ ਦੇ ਜਿਹੜੇ ਬੜੇ ਬੜੇ ਦਿੱਲੀ ਤੋਂ ਆ ਕੇ ਪੰਜਾਬ ਨੂੰ ਚਲਾਣੇ ਵਾਲੇ ਹੈਗੇ ਆ ਉਹਨਾਂ ਦੀ ਹੀ ਗੇਮ ਐ ਕਿਉਂਕਿ ਸ਼ਿਸ਼ੋਦੀਆ ਜੀ ਖੁਦ ਕਹੇ ਗਏ ਅਸੀਂ ਕਿਹੜੇ ਝੂਠ ਬੋਲਦੇ ਆ ਕਹਿੰਦਾ ਸਾ ਮਦੰਗ ਡੰਡ ਬੇਦ ਯੋਧੇ ਜਿੱਤਣਾ ਤੁਸੀਂ ਜਗ ਲੱਗੇ ਵੀ ਉਹ ਪਾਕਿਸਤਾਨ ਨਾਲ ਜੰਗ ਨਾਲ ਤਾਂ ਤੁਸੀਂ ਵਿਰੋਧ ਕਰ ਰਹੇ ਸੀ ਆਪਰੇਸ਼ਨ ਸੰਧੂਰ ਦੇ ਉੱਪਰ ਤੁਸੀਂ ਕੁਐਸਚਨ ਚੱਕਣੇ ਵਾਲੇ ਸਾਡੇ ਕੈਂਪਾਂ ਦੇ ਉੱਪਰ ਹੀ ਕੁਐਸਚਨ ਚੱਕਾ ਨੇ ਜਿੱਥੇ ਤਾਂ ਤੁਸੀਂ ਉਹ ਕਿਆ ਨਾ ਖੜੇ ਹੋਣਾ ਸੀ ਆੜਾ ਨਾ ਸੀ ਉੱਥੇ ਤੁਸੀਂ ਆੜੇ ਨੇ ਆ ਕੈਂਪਾਂ ਲਈ ਤੁਸੀਂ ਆੜ ਗਏ ਸਰਕਾਰ ਦੇ ਇਤੇ ਲਈ ਹੈ ਉੱਥੇ ਤੁਸੀਂ ਸਰਕਾਰ ਦਾ ਵਿਰੋਧ ਵਿਦੇਸ਼ਾਂ ਦੇ ਬਾਹਰਲੇ ਦੁਸ਼ਮਣਾਂ ਨਾਲ ਲੜੀਏ ਤਾਂ ਵਿਰੋਧ ਇੱਥੇ ਰਾਜਨੀਤਿਕ ਦੁਸ਼ਮਣਾਂ ਨੂੰ ਅਸੀਂ ਦੂਰ ਕਰਕੇ ਆਮ ਲੋਕਾਂ ਤੱਕ ਸਕੀਮਾਂ ਪਹੁੰਚਾਣੇ ਤਾਂ ਵਿਰੋਧ ਮਨੇ ਚਿੱਟ ਵੀ ਮੇਰੀ ਪੱਟ ਵੀ ਮੇਰੀ ਕਿੰਨੇ ਵਰਕਰਾਂ ਬਦੂਸੀ ਉਸ ਵਾਰੀ ਉੱਤੇ ਜਦੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ। ਦੇਖੋ ਭਾਜਪੀ ਦੇ ਕਿੰਨੇ ਵਰਕਰ। ਭਾਜਪੀ ਦੇ ਵਰਕਰ ਤਾਂ ਉਹੀ ਹੈ ਜਿਹੜੇ ਆਪਾਂ ਇੱਕ ਦੋ ਗੱਡੀਆਂ ਦੇ ਵਿੱਚ ਤੁਹਾਨੂੰ ਜਾਣੇ ਸੀ। ਉਹ ਕਹਿੰਦੇ ਕਿਸੇ ਜਗ੍ਹਾ ਬੜਾ ਪਿੰਡ ਹੋਵੇ ਤਾਂ ਅਸੀਂ ਜਿੱਥੇ ਲੋਕ ਸਾਨੂੰ ਫੋਨ ਪਰਸਨਲੀ ਵੀ ਫੋਨ ਕਰਦੇ ਕਿ ਭਾਜੀ ਤੁਸੀਂ ਸਾਡੇ ਪਿੰਡ ਜਰੂਰ ਪਹੁੰਚਣਾ। ਬਾਕੀ ਤਾਂ سارے ਪਿੰਡ ਦੇ ਮੌਜੂਦ ਪਰ ਸੀਗੇ। ਪਿੰਡ ਦੀ ਪੰਚਾਇਤ ਸੀਗੀ, ਪੰਚਾਇਤ ਮੈਂਬਰ ਸੀਗੇ, ਪਿੰਡ ਦੇ ਸਾਰੇ ਬਸੂਰ ਸੀਗੇ। ਲੋਕ ਤਾਂ ਸਾਨੂੰ ਹਾਰ ਲੈ ਕੇ ਖੜੇ ਸੀ પોલીસ ਨੇ ਸਾਨੂੰ ਕਿਆ ਨਾਮ ਕੈਂਪ ਤੱਕ ਨਹੀਂ ਲਗਾਉਣ ਦਿੱਤਾ ਸਾਨੂੰ। ਕੋਣ ਕਿਹਨੇ ਇਹ ਬੋਲਦਾ ਹੈਗੇ ਬੋਲਦਾ ਅ ਪੁਰਸੇ ਸਾਡੇ ਜ਼ਿਲ੍ਹਾ ਅਧਿਕਾਰੀ ਸ਼੍ਰੀ ਰਾਜਵਿੰਦਰ ਸਿੰਘ ਲੱਖੀ ਜੀ ਅ ਮੇਰੇ ਨਾਲ ਜਨਰਲ ਸੈਕਟਰੀ ਅ ਅਮਰ ਕੌਸ਼ਲ ਔਰ ਸਾਡੇ ਐਨ ਆਰ ਆਈ ਸੈੱਲ ਦੇ ਪ੍ਰਧਾਨ ਬਹੁਤ ਸੀਨੀਅਰ ਸਾਡੇ ਕਾਰਜਕਰਦਾ ਹੈਗੇ ਆ ਜਸਵੰਤ ਸਿੰਘ ਬਰਿਆਮ ਜੀ ਉਹਨਾਂ ਨੂੰ ਪੁਰਸੇ ਲੈ ਕੇ ਗਈ ਆ ਹੁਣ ਸਾਨੂੰ ਨਹੀਂ ਪਤਾ ਵੀ ਕਿੱਥੇ ਲੈ ਕੇ ਗਈ ਆ ਕਿਉਂਕਿ ਉਹਨਾਂ ਬਾਰੇ ਕੋਈ ਸੂਚਨਾ ਨਹੀਂ ਜੀ ਵਿਸ਼ਾਲ ਜੀ ਵਤੀਰੇ ਨੂੰ ਕਿਵੇਂ ਲੈ ਗਏ ਤੁਸੀਂ ਪੁਰਸੇ ਇਸ ਵਤੀਰੇ ਨੂੰ ਮੈਂ ਦੇਖਦਾ ਕਿ ਇਹ ਜਿੱਡੀ ਧੱਕਾਸ਼ਾਹੀ ਆਮ ਆਦੀ ਪਾਰਟੀ ਕਰ ਰਹੀ ਹੈ ਤੁਸੀਂ ਇਹ ਦੇਖੋ ਵੀ ਇੱਕ ਗਰੀਬ ਇਨਸਾਨ ਜੋ ਪਿੰਡਾਂ ਦੇ ਵਿੱਚ ਜਿਨ੍ਹਾਂ ਦੇ ਵਿਚਾਰਿਆਂ ਦੇ ਕੋਈ ਕਾਰਡ ਨਹੀਂ ਹੁੰਦੇ ਜਿਨ੍ਹਾਂ ਦੇ ਵਿਚਾਰੇ ਕੋਲ ਆਪਣੇ ਕੋਲ ਪੈਸੇ ਨਹੀਂ ਹੁੰਦੇ ਵਿਚਾਰੇ ਕਿਸੇ ਦੇ ਵੱਲ ਦੇਖ ਕੇ ਮਹਤਾਜ ਹੁੰਦੇ ਆ ਉਹਨਾਂ ਦੇ ਭਾਰਤ ਭਾਰਤੀ ਕੇਂਦਰ ਸਰਕਾਰ ਪਾਰਟੀ ਜਨਤਾ ਪਾਰਟੀ ਕੇਂਦਰ ਸਰਕਾਰ ਉਹਨਾਂ ਦੇ ਉਹਨਾਂ ਨੂੰ ਕੈਂਪਰ ਆਈ ਉਹਨਾਂ ਦੇ ਕਾਰਡ ਬਣਾ ਰਹੀ ਹੈ ਕਿਸੇ ਦਾ ਕੋਈ ਆਸ਼ੀਸ਼ਮਨ ਕਾਰਡ ਆ ਕਿ ਕਿਸਾਨ ਸੁਰਦਿਵੀ ਹੋਏ ਦਾ ਕਾਰਡ ਆ ਕਿਸੇ ਦੇ ਕੱਚੇ ਪੱਕੇ ਦਾ ਕਾਰਡ ਆ ਉਹ ਇਦਾਂ ਦੇ ਕਾਰਡ ਬਣਾ ਲਈ ਤਾਂ ਕਿ ਤੁਸੀਂ ਆਪਣੇ ਕੱਚੇ ਤੋਂ ਪੱਕੇ ਘਰ ਬਣਾ ਸਕੋ ਕਿਸੇ ਦਾ ਕੋਈ ਪੀਜੀਏ ਦੇ ਵਿੱਚ ਇਲਾਜ ਚੱਲਦਾ ਜਾਂ ਕੋਈ ਅਦਰ ਹਸਪੀਟਲਸ ਦੇ ਵਿੱਚ ਕੋਈ ਇਲਾਜ ਚੱਲਦਾ ਤੁਸੀਂ ਉਹਦਾ ਇਲਾਜ ਕਰਵਾ ਸਕੋ ਬਿਲਕੁਲ ਫਾਇਦਾ ਹੈ ਬਿਲਕੁਲ ਫਾਇਦਾ ਹੈ ਔਰ ਉਹਨਾਂ ਦੇ ਸਾਰਿਆਂ ਦੇ ਕਾਰਡ ਚੱਲਦੇ ਆ ਔਰ ਜਿਨ੍ਹਾਂ ਦੇ ਪੈਸੇ ਕਿਸੇ ਦੇ ਰੁਕੇ ਹੋਏ ਔਰ ਕਿਸੇ ਕਾਰਨ ਉਹ ਉਹਨਾਂ ਦੇ ਚਲਾਇਆ ਜਾ ਰਹੇ ਆ 60 ਤੋਂ ਉੱਪਰ ਕੈਂਪ ਵਿਧਾਨ ਸਭਾ ਬਣਾ ਚਾਹੁੰਦੇ ਵਿੱਚ ਲੱਗ ਜਾਓ ਜਲਦੀ ਨਵਾਂ ਸ਼ਹਿਰ ਦੇ ਵਿੱਚ ਵੀ ਲੱਗਣਗੇ ਤੁਸੀਂ ਇਹ ਦੇਖੋ ਵੀ ਇਸ ਤੋਂ ਵੱਡਾ ਦੁਸ਼ਪ੍ਰਚਾਰ ਆਵਾਜ਼ ਦੀ ਪਾਰ ਦੀ ਆ ਉਹ ਆਪਣੀ ਪੁਲਿਸ ਨੂੰ ਹਰ ਤਰ੍ਹਾਂ ਦੇ ਨਾਲ ਆਪਣਾ ਇਸ ਮੁਤਾਜ ਬਣਾ ਕੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਅਰੈਸਟ ਕੀਤਾ ਅੱਜ ਤੁਸੀਂ ਦੇਖੋ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਕੈਂਪ ਲੱਗੇ ਹੋਏ ਆ ਸਾਡੀ ਕੇਂਦਰ ਦੀ ਸਕੀਮਾਂ ਦੇ ਜਲੰਧਰ ਤੋਂ ਕੇਜੀ ਭੰਡਾਰੀ ਜੀ ਨੂੰ ਅਰੈਸਟ ਕਰ ਲਿਆ ਮੁਹਾਲੀ ਤੋਂ ਸਾਡੇ ਰਾਣਾ ਜੀ ਜਿਲ੍ਹਾ ਦੇ ਐਕਸ਼ਨ ਜਿਹੜੇ ਖਰੜ ਦੇ ਉਹਨਾਂ ਨੂੰ ਉਹਨਾਂ ਨੂੰ ਅਰੈਸਟ ਕਰਨ ਦਾ ਕਾਰਨ ਕੀ ਮੰਗੋ ਕਾਰਨ ਹੈ ਬਸ ਆਪਣੀ ੱਟਕੇ ਚਾਹੀ ਸ਼ਾਮਦਾਨ ਦੰਡ ਭੇਦ ਮਨੀਸ਼ ਸੋਧਿਆ ਜੀ ਨੇ ਜਿਹੜਾ ਬਿਆਨ ਦਿੱਤਾ ਕਿ ਸ਼ਾਮਦਾਨ ਦੰਡ ਭੇਦ ਜਿਹੜਾ ਉਹ ਸਾਰਾ ਬਣਾਓ ਔਰ ਜਿੰਨਾ ਇਹ ਲੋਕਾਂ ਦੇ ਉੱਪਰ ਐਦਾਂ ਦਾ ਦੋਸ਼ ਪ੍ਰਚਾਰ ਕਰਨਗੇ ਵੜ ਜਾਂਦੇ ਹੋ ਉਹਨਾਂ ਭਾਰਤੀ ਜਨਤਾ ਪਾਰਟੀ ਉੱਪਰ ਕੇ ਸਾਹਮਣੇ ਆਉਗੇ ਕੋਈ ਐਡਵੋਕੇਟੋ ਕੀ ਲੱਕੀ ਹੋਣਾ ਕਿ ਕੋਈ ਧਾਰਾ ਬਣਦੀ ਹੈ ਕੋਈ ਧਾਰਾ ਨਹੀਂ ਬਣਦੀ ਕੋਈ ਗਲਤ ਕੰਮ ਨਹੀਂ ਕੀਤਾ ਉਹਨਾਂ ਨੇ ਇਵਨ ਦੋ देयर वाज नो ਸੈਕਸ਼ਨ 144 ਕਿਤੇ ਵੀ ਇੰਪੋਜ਼ ਨਹੀਂ ਸੀਗੀ 144 ਦੇ ਵਿੱਚ ਹੀ ਤੁਸੀਂ ਕਿ ਜਦ ਨੂੰ ਅਰੈਸਟ ਕਰਦੇ ਹੋ ਤਾਂ ਇਦਰ ਉਹ ਸਿੰਬੋਲਿਕ ਅਰੈਸਟ ਹੋਏ ਔਰ ਕੋਈ ਹੋਰ ਅਰੈਸਟ ਹੋਏ ਠੀਕ ਹੈ देयर शुड बी ਵਨ ਸੈਕਸ਼ਨ 144 ਐਂਡ देयर मस्ट नॉट ਕੋਈ ਵੀ 144 ਦੀ ਸੈਕਸ਼ਨ ਕੋਈ ਵੀ ਇੰਪੋਜ਼ ਨਹੀਂ ਚਗੀ ਹਾਊ ਕੁੱਡ ਦੇ ਰਾਜਿੰਦਰ ਲੱਗੀ ਕੀ ਕੀ ਗਲਤ ਕੀਤਾ ਉਹਨੇ ਕੈਂਪ ਲਗਾਇਆ ਪੰਚ ਪੰਚਾਇਤੀ ਸਹਿਮਤੀ ਦੇ ਨਾਲ ਲੱਗਾ ਸਰਪੰਚ ਦੀ ਸਹਿਮਤੀ ਦੇ ਨਾਲ ਲੱਗਾ ਇਕਲੇ ਲੱਗਾ 60 60 कॅम्प ਲੱਗ ਚੁੱਕੇ ਕੀ ਗਲਤ ਕਰਦਾ ਪਿਆ ਕੀ ਛੁੱਟ ਜਾਣਗੇ ਰਾਜਪੁਰ ਦੇ ਦੇਖੋ ਅਗਰ ਦੋ ਅਸੀਂ ਉਹਨਾਂ ਨੂੰ ਅਲਟੀਮੇਟਮ ਦੇ ਰਹੇ ਹਾਂ ਤੁਹਾਡੇ ਇਸ মিডিਆ ਦੇ ਮਾਧਮ ਦਰ ਸਭ ਮੈਂ ਤਾਂ ਸਾਰੇ ਪ੍ਰੈਸ মিডিਆ ਦਾ ਹੀ ਬਹੁਤ ਧੰਨਵਾਦ ਕਰਦਾ ਬੜੇ ਸ਼ਾਰਟ ਸਪੈਨ ਆਫ ਟਾਈਮ ਦੇ ਵਿੱਚ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਤੁਹਾਡਾ ਸਾਰਿਆਂ ਦਾ ਹੀ ਧੰਨਵਾਦ ਜੋ ਸਾਡਾ ਮੈਸੇਜ ਦੁਨੀਆ ਤੱਕ ਪਹੁੰਚਾ ਰਹੇ ਹੋ ਅਗਰ ਉਹਨਾਂ ਨੇ ਜਲਦ ਤੋਂ ਜਲ ਦੋ ਜਾਂ ਚਾਰ ਘੰਟੇ ਦੇ ਵਿੱਚ ਅਗਰ ਨਹੀਂ ਉਹਨਾਂ ਨੂੰ ਦੋ ਜਾਂ 3 ਘੰਟੇ ਦੇ ਵਿੱਚ ਛੱਡਿਆ ਤਾਂ ਫਿਰ ਸਾਡਾ ਅਗਲਾ ਰੁਖ ਜੋ ਸਾਡੀ ਸਟੇਟ ਦੀ ਲੀਡਰਸ਼ਿਪ ਦੇ ਨਾਲ ਵਿੱਚ ਲਗਾਤਾਰ ਕਨੈਕਟ ਦੇ ਵਿੱਚ ਆ ਜਿੱਦਾਂ ਵੀ ਉਹ ਕਹੋਗੇ ਅਸੀਂ ਉਦਾਂ ਅੱਗੇ ਕਰਾਂਗੇ ਤੁਸੀਂ ਦੇਖੋ ਆਪਣੇ ਨਵਾਂ ਸ਼ਹਿਰ ਦਾ ਰੇਡ ਰੋਡ ਕਿਹੜੀ ਪਾਰਟੀ ਨੇ ਉੱਥੇ ਜਾ ਕੇ ਆਪਣਾ ਪ੍ਰਚਾਰ ਨਹੀਂ ਕੀਤਾ ਕੋਈ ਮੋਮਬਤੀਆਂ ਲੈ ਕੇ ਚੱਲ ਆ ਕੋਈ ਕਾਗਜ਼ ਦਿਖਾ ਰਿਹਾ ਵੀ ਆਹ ਦੇਖੋ ਜੀ ਮੇਰੇ ਟਾਈਮ ਚ ਆਇਆ ਮੇਰੇ ਟਾਈਮ ਚ ਆਇਆ ਜਿੱਦਾਂ ਉਹਨੂੰ ਲੈ ਕੇ ਬੈਠਿਆ ਸੀ ਨਾ ਨਵਾਂ ਸ਼ਹਿਰ ਉਦਦੇ ਜਾਣ ਵਾਲਾ ਟਾਈਮ ਇਸ ਸਰਕਾਰ ਦਾ ਹੋਊਗਾ ਔਰ ਜਿਸ ਦਿਨ ਭਾਰਤੀ ਜਨਤਾ ਪਾਰਟੀ ਇਹਦਾ ਵਿਖਾਇਆ ਨਵਾਂ ਸ਼ਹਿਰ ਤੋਂ ਹੋਊਗਾ ਔਰ ਦਵੰਗ ਚੰਦੀ ਸਰਕਾਰ ਹੋਊਗੀ ਤੁਸੀਂ ਦੇਖਿਓ ਉਸ ਦਿਨ ਨਵਾਂ ਸ਼ਹਿਰ ਦਾ ਸਾਡਾ ਕਿੰਨਾ ਵਧੀਆ ਸਿਸਟਮ ਬਣ ਜਾਣਾ ਜੀ ਇਹ ਦੇਖੋ ਮੈਂ ਰੋਗੜ ਵਿਕਰਮ ਕਰਮਾ ਉਹ ਵਜਾ ਤੋਂ ਹੋ ਗਿਆ ਨੇ ਨਾਲ ਹੀ ਮੈਂ ਸਟੇਟ ਪ੍ਰੈਜ਼ੀਡੈਂਟ ਆਲ ਇੰਡੀਆ ਹਿਊਮਰ ਐਟਮਾਸਫੇਅਰ ਦਾ ਕੰਮ ਇਹ ਹੁੰਦਾ ਹੈ ਕਿ ਕਿਸੇ ਲੋਕਾਂ ਦੇ ਕੋਈ ਰਾਈਟਸ ਨੂੰ ਕੋਈ ਰੇਸ ਵਾਗਿਆ ਤੋਂ ਉੱਥੇ ਅੱਧੀ ਖੜਨਾ ਹੈ ਅੱਜ ਪਤਾ ਲੱਗਾ ਕਿ ਐਡਾ ਵੱਡਾ ਘਾਟ ਹੋ ਗਿਆ ਕਿ ਸਰਕਾਰ ਨੂੰ ਲੋਕਾਂ ਨੂੰ ਇੱਕ ਕਿਸੇ ਨੂੰ ਜੇ ਕੋਈ ਤੁਸੀਂ ਕੋਈ ਸੁਵਿਧਾ ਦੇ ਰਹੇ ਹੋ ਤਾਂ ਉਹ ਸੁਵਿਧਾ ਰੋਕ ਲੈ ਤੁਸੀਂ ਅਜੇ ਇਹ ਕੰਮ ਕਰ ਰਹੇ ਜੀ ਇਸ ਇਹਦੇ ਵਿੱਚ ਸਾਨੂੰ ਇਹ ਅੱਜ ਪਤਾ ਲੱਗ ਰਿਹਾ ਜੀ ਕਿ ਇਹਦੇ ਵਿੱਚ ਕਿਆ ਗਲਤੀ ਹੋਈ ਇੱਕ ਕੈਂਪ ਲਗਾਇਆ ਕੈਂਪਰ ਗਾੜ ਦੇ ਵਿੱਚ ਲੋਕਾਂ ਨੂੰ ਸਵਿਧਾਵਾਂ ਮਿਲੀਆਂ ਜਿਹੜੇ ਡਾਕੂਮੈਂਟਸ ਸੀਗੇ ਕੋਈ ਕਿਸੇ ਉਹਨਾਂ ਨੇ ਆਪ ਨਹੀਂ ਬਣਾ ਕੇ ਦਿੱਤੇ ਕੋਈ ਜਿਹੜਾ ਡਾਕੂਮੈਂਟਸ ਕੋਈ ਆਪਣੇ ਸਾਈਨ ਕਰਕੇ ਨਹੀਂ ਦਿੱਤਾ ਜਿਹੜੇ ਕੈਂਪ ਲਗਾ ਰਹੇ ਸੀ ਚਾਹੇ ਉਹ ਰਾਜਵਿੰਦਰ ਲੱਕੀ ਸੀ ਜੀ ਜ਼ਿਲ੍ਹਾ ਪ੍ਰਧਾਨ ਭਾਜਪਾ ਚਾਹੇ ਉਹਦੇ ਨਾਲ ਦੇ ਦੋ ਸਾਥੀ ਜਿਹੜੇ ਹੋਰ ਅਰੈਸਟ ਕੀਤੇ ਗਏ ਜਨਰਲ ਸੈਕਟਰੀ ਅਰੈਸਟ ਕਰ ਲਿਆ ਰਾਜਵਿੰਦਰ ਲੱਕੀ ਦਾ ਨਾਲ ਉਹਨਾਂ ਵੈਨ ਦਾ ਰਾਈਡਿੰਗ ਦੇ ਇੰਚਾਰਜ ਡਾ ਉਹ ਅਰੈਸਟ ਕਰ ਲਿਆ ਉਹਨਾਂ ਨੇ ਕੋਈ ਸਾਈਨਟਾ ਨਹੀਂ ਦਿੱਤਾ ਜੀ ਕੋਈ ਐਡਾ ਦੇ ਉਹਨਾਂ ਨੇ ਕੋਈ ਡਾਕੂਮੈਂਟ ਤਾਂ ਨਹੀਂ ਜਾਰੀ ਕਰਤਾ ਜੀ ਕੋਈ ਐਡਾ ਦਾ ਇੱਕ ਤੁਹਾਡੇ ਘਰ ਜਾ ਕੇ ਕਿਸੇ ਨੂੰ ਜੇ ਕੋਈ ਸਮਝਾਰ ਦੇ ਦਿੱਤੀ ਆ ਤੇ ਇਹ ਕੋਈ ਵੀ ਆਪ ਨਹੀਂ ਹੈਗਾ ਜੀ ਸੈਕੰਡਲੀ ਸਿਰਫ ਪੰਜਾਬ ਚ ਨਹੀਂ ਜੀ ਇਹ ਕੈਪ ਲੱਗ ਰਿਹਾ ਜੀ ਆਪਾਂ ਆਪਣੇ ਨਵਾਂ ਸ਼ਹਿਰ ਦੇ ਨਾਲ 10 ਕਿਲੋਮੀਟਰ ਗੜਸ਼ੰਕਰਾ ਜੀ ਉਤੋਂ 15 ਕਿਲੋਮੀਟਰ ਅੱਗੇ ਹਿਮਾਚਲ ਸ਼ੁਰੂ ਹੋ ਜਾਂਦਾ ਹਿਮਾਚਲ ਦੇ ਵਿੱਚ ਮੈਨੂੰ ਦੱਸਦਾ ਵੀ ਇੱਕ ਵੀ ਕੈਪ ਨੂੰ ਕਿਸੇ ਨੇ ਰੋਕਿਆ ਜਦ ਕੀ ਹਿਮਾਚਲ ਦੇ ਵਿੱਚ ਵੀ ਜਿਹੜੀ ਆ ਆਪੋਜੀਸ਼ਨ ਦੀ ਸਰਕਾਰ ਆ ਕਾਂਗਰਸ ਉਸੋਂ ਬਾਅਦ ਤੁਸੀਂ ਕਸ਼ਮੀਰ ਚ ਚਲੇ ਜਾਓ ਉੱਥੇ ਵੀ ਸਰਕਾਰ ਹੋ ਰਹੀਆ ਉੱਥੇ ਵੀ ਕੈਂਪ ਲੱਗ ਰਹੇ ਲੋਕਾਂ ਨੂੰ ਸਹੂਤਾਵਾਂ ਮਿਲ ਰਹੀਆਂ ਕਿਸੇ ਨੇ ਨਹੀਂ ਰੋਕਿਆ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿਆ ਇੱਡਾ ਖਤਰਾ ਹੋ ਗਿਆ ਉਸ ਕੈਂਪ ਤੋਂ ਕਿ ਉਹਨਾਂ ਨੂੰ ਇੱਦਾਂ ਦੇ ਘਨੌਣੀ ਹਰਕਤ ਕਰਨੀ ਪਈ ਇੱਕ ਮਨੀਸ਼ ਸੋਧਿਆ ਨੇ ਜਿਹੜਾ ਸ਼ਾਮਦਾਨ ਦੰਡਵੇਦ ਨੇ ਮੇਰੇ ਬ੍ਰਦਰਸ ਨੇ ਵੀ ਗੱਲ ਕੀਤੀ ਏ ਜਿਸ ਸ਼ਾਮਦਾਨ ਦੰਡਵੇਦ ਉਹਦੇ ਜਿਹੜਾ ਇੱਕ ਉਹਨੇ ਆਪਣੀ ਭਾਸ਼ਣ ਦਿੱਤਾ ਜੀ ਤਾਂ ਇਨੀਸ਼ੀਏਟਿਵ ਉੱਤੇ ਐਕਸ਼ਨ ਹੋ ਗਿਆ ਜੀ ਜਦ ਕਿ ਹੋਰ بڑے ਮੁੱਦੇ ਜਿਹੜੇ ਪੰਜਾਬ ਦੇ ਐਸੇ ਆ ਜਿਹੜੇ ਹੱਲੇ ਵੀ ਲੜਕਰ ਆਇਆ ਇਹਨਾਂ ਨੂੰ ਹੱਲੇ ਵੀ ਕੋਈ ਨਹੀਂ ਸੁਣ ਰਿਹਾ ਹੈਗਾ ਰੋਜ਼ ਲੋਕ ਚੀਖਾਂ ਮਾਰ ਕੇ ਕਹਿ ਰਹੇ ਆ ਰੋਜ਼ ਵੱਖ-ਵੱਖ ਤਰ੍ਹਾਂ ਦੇ ਲੋਕ ਧਰਮੇ ਲਗਾ ਕੇ ਲੋਕ ਰਿਕਵੈਸਟ ਕਰਕੇ ਮੀਟ ਕੋ ਤੁਹਾਡਰ ਕੇ ਭਰਾਵਾਂ ਨੇ ਮੀਡੀਆ ਦੇ ਵਿੱਚ ਕਾਫੀ ਕੁਝ ਆਮ ਆਦਮੀਾਂ ਦੇ ਲੋਕਾਂ ਨੇ ਤਕਲੀਫਾਂ ਲਖਾਈਆਂ ਉਹ ਨਹੀਂ ਕੁਝ ਵੀ ਸੁਣੀਆਂ ਜੀ ਇੱਕ ਇਹ ਪਤਾ ਲੱਗਿਆ ਜੀ ਕਿ ਕੋਈ ਪਾਰਟਿਕੂਲਰ ਪਾਰਟੀ ਜਿਹੜੀ ਆ ਉਹ ਕੈਂਪ ਲਗਾ ਰਿਹਾ ਪਾਰਟੀਪੂਲਰ ਪਾਰਟੀ ਨਹੀਂ ਕੈਂਪ ਲਗਾ ਰਿਹਾ ਜਦ ਸਰਕਾਰ ਬਣ ਜਾਂਦੀ ਹੈ ਕੋਈ ਵੀ ਤਾਂ ਉਹ ਸਾਰਿਆਂ ਲੋਕਾਂ ਦੀ ਹੁੰਦੀ ਹੈ ਇਹ ਨਹੀਂ ਹੈਗਾ ਕਿ ਉਹ ਭਾਜਪਾ ਦੀ ਸਰਕਾਰ ਆ ਉਹ ਮੇਰੀ ਸਰਕਾਰ ਆ ਜਾਂ ਇਹਨਾਂ ਦੀ ਸਰਕਾਰ ਹੈ ਜਿਹੜੇ ਭਾਜਪਾ ਬਣੇ ਬੈਠੇ ਆ ਇਹਨਾਂ ਦੀ ਕਿਸੇ ਦੀ ਸਰਕਾਰ ਨਹੀਂ ਹੈਗੀ ਉਹ ਸਭ ਦੀ ਸਰਕਾਰ ਆ ਜੇ ਸਰਕਾਰ ਕਿਸੇ ਨੂੰ ਕੋਈ ਸਹੂਲਤ ਦਿੰਦੀ ਆ ਕਿਸੇ ਦੇ ਘਰ ਜਾ ਕੇ ਦਿੰਦੀ ਆ ਤਾਂ ਆਈ ਥਿੰਕ ਬੀਇੰਗ ਐਡਵੋਕੇਟ ਮੈਂ ਕਹਾਂ ਦੇਰੇ ਵਿੱਚ ਕੋਈ ਵੀ ਉਹਨਾਂ ਨੇ ਐਸਾ ਜਿਹੜਾ ਆ ਕੋਈ ਵੀ ਅਬਸ ਨਹੀਂ ਕਰਤਾ ਹੈਗਾ ਦੇ ਜੀ ਆਫ ਐਸ ਨਹੀਂ ਕਰਤਾ ਹੈਗਾ ਤਾਂ ਐਂਟੀਟਾਫ ਫੋਟੋਗ੍ਰਾਫੀ ਜੀ ਇੰਨਾ ਜ਼ਿਆਦਾ ਖਤਰਾ ਵੱਧ ਗਿਆ ਕੈਂਪ ਤੋਂ ਕੈਂਪਰ ਦੇ ਵਿੱਚ ਕੋਈ ਕੋਈ ਉੱਥੇ ਹੁੱਲੜਵਾਜੀ ਹੋਈ ਕੋਈ ਲੜਾਈ ਝਗੜਾ ਹੋਇਆ ਜਿਹੜੀ ਉੱਥੇ ਰਿਪੋਰਟ ਭੇਜਣੀ ਪੈ ਗਈ ਕਿ ਉੱਥੇ ਇੱਕ ਫਿਰ ਵੱਡੀ ਬੜੀ ਪਾਰਟੀ ਦੇ ਪ੍ਰਧਾਨ ਨੂੰ ਚੱਕਣਾ ਪੈ ਗਿਆ ਵੀ ਆ ਉਸ ਪ੍ਰਧਾਨ ਨੇ ਪੁੱਛਿਆ ਤਾਂ ਕਿੰਨਾ ਹੋਵੇ ਕਿ ਕਿ ਮੈਨੂੰ ਹੋਰ ਪਤਾ ਲੱਗਾ ਜੀ ਕਿ ਕੋਈ ਡਾਟਾ ਜਿਹੜਾ ਆ ਉਹ ਜਿਹੜਾ ਕਿੰਨਾ ਕੋਈ ਚੈਲੇ ਜਾਇ ਜਾ ਰਿਹਾ ਹੈ ਉਹ ਡਾਟੇ ਨਾਲ ਮਿਸਯੂਜ਼ ਹੋ ਰਿਹਾ ਹੈ ਮੈਨੂੰ ਇਹ ਪਤਾ ਲੱਗਾ ਕੁਛ ਮਨੀਸ਼ ਸੁਭੀਏ ਜੀ ਦੀ ਆਵਾਜ਼ ਆਈ ਸੀ ਜਾਂ ਸਾਡੇ ਰਿਸਪੈਕਟਿਡ ਸੀਐਮ ਫਗਵਾਤ ਮਾਨ ਜੀ ਦੀ ਵੀ ਜੇ ਹੁਣ ਇਹ ਡਾਟਾ ਦੀ ਗੱਲ ਕਰੀਏ ਡਾਟਾ ਦਾ ਇੱਕ ਥੋੜੀ ਦੇਰ ਪਹਿਲਾਂ ਮੈਂ ਕਿੱਥੋਂ ਸੁਣਿਆ ਸੀ ਜੀ ਕਿ ਇੱਕ SIM ਕਾਰ ਲੈਨੇ ਆ ਉਹ ਦੋ ਡਾਟਾ ਨਹੀਂ ਜਾਂਦਾ ਜੀ ਅਸੀਂ ਕੋਈ ਵੀ ਕੋਈ ਗੈਸ ਦਾ ਕਨੈਕਸ਼ਨ ਲੈਂਦੇ ਆ ਕੋਈ ਵੀ ਅਸੀਂ ਡਾਕੂਮੈਂਟ ਹੋਰ ਬਣਵਾਣੇ ਆ ਤਾਂ ਉੱਥੇ ਡਾਟਾ ਨਹੀਂ ਨਹੀਂ ਹੁੰਦਾ ਜੀ ਇੱਕ ਕਿਸੇ ਕੈਪ ਦੇ ਵਿੱਚ ਜਾ ਕੇ ਉਹ ਡਾਟਾ ਉਹਨੂੰ ਕੋਈ ਫਰਕ ਪੈ ਲੈਣਾ ਸੀ ਜੀ ਇਸ ਕਰਕੇ ਜਿਹੜਾ ਆ ਜੀ ਸਰਕਾਰ ਨੂੰ ਇੰਨੀ ਬੋਖਲਾ ਘਟਨੀ ਦਿਖਾਣੀ ਚਾਹੀਦੀ ਕੰਮ ਕਰੋ ਹੱਲੇ ਤੁਹਾਡੇ ਕੋਲ 6-7 ਸਾਲ ਪਿਆ ਆ ਜੋਰ ਲਾ ਕੇ ਕੰਮ ਕਰੋ ਕਿ ਤੁਹਾਨੂੰ ਕਰਨ ਨੂੰ ਲੋਕ ਕਹਿਣ ਨਹੀਂ ਸੀ ਇਹਨਾਂ ਨੇ ਕੰਮ ਕੀਤਾ ਸੀ ਆ ਜਿਹੜਾ ਕਿਸੇ ਨੂੰ ਚੱਕ ਕੇ ਕਿਸੇ ਨੂੰ ਅਰੈਸਟ ਕਰਕੇ ਫਿਰ ਪਤਾ ਲੱਗ ਰਿਹਾ ਹੈ ਜੀ ਕਿ ਕਿੱਥੇ ਕਾਠਗੜ ਰੋਪੜ ਦੇ ਕੋਲ ਜਾ ਕੇ ਜੀ ਉਥੋਂ ਜਾ ਕੇ ਬੰਦੇ ਤਿੰਨ ਬੰਦੇ ਚੱਕਦੇ ਨੇ ਜੀ ਪਾਰਟੀਕੂਲਰ ਪਾਰਟੀ ਦੇ ਉਹਨਾਂ ਨੂੰ ਜਾ ਕੇ ਦੂਸਰੇ ਐਂਡ ਤੇ ਜਾ ਕੇ ਨਵਾਂ ਸ਼ਹਿਰ ਡਿਸਟ੍ਰਿਕਟ ਦੇ ਸ਼ੀਤ ਪੱਤਫੇ ਮਿਲਦੇ ਸੀ ਦੂਸਰੇ ਐਂਡ ਤੇ ਜਾ ਕੇ ਬਰਾਮ ਤੱਕ ਲੈ ਕੇ ਜਾਇਆ ਜਾ ਰਿਹਾ ਬਰਾਮ ਤੋਂ ਫੇਰ ਲੈ ਕੇ ਜਾਂਦੇ ਇਹ ਕਮਾਣਾ ਨਹੀਂ ਕਹਿੰਦੇ ਇਹਨੂੰ ਇਹਨੂੰ ਹੈਰਾਸਮੈਂਟ ਕਹਿੰਦੇ ਬਰਾਮ ਤੋਂ ਲੈ ਕੇ ਫੇਰ ਦੁਬਾਰਾ ਹੁਣ ਸਾਨੂੰ ਥੋੜੇ ਦੇ ਰਿਸਪਲੀ ਪਤਾ ਲੱਗਾ ਕਿ ਬਲਾਚੋਰ ਲਾਏ ਕੀ ਕਰ ਰਹੀ ਹੈ ਸਰਕਾਰ ਇਹ ਦੇਖੋ ਮੇਰੇ ਕੋਈ ਪੁਲਿਸ ਭਾਗੜੇ ਆ ਉਹ ਨਹੀਂ ਕਰਦੇ ਹੈਗੇ ਉਹ ਤਾਂ ਵਿਚਾਰੇ ਹੁਕਮਾਂ ਦੇ ਪਾਲਣਾ ਕਰ ਰਹੇ ਆ ਅਖਰੀ ਜਿਹੜੇ ਜਿਹੜੇ ਹੁਕਮ ਦਿੱਲੀ ਤੋਂ ਆ ਰਹੇ ਆ ਜਾਂ ਦਿੱਲੀ ਵਾਲੇ ਜਿਹੜੇ ਇੱਥੇ ਬੈਠ ਗਏ ਆ ਕਿ ਉਹ ਕਰ ਰਹੇ ਆ ਇਹ ਇੱਥੇ ਦੀ ਗਵਰਨਮੈਂਟ ਦੀ ਜਿਹੜੀ ਬੋਕਲਾਟ ਆ ਇਹ ਸਾਬਤ ਕਰ ਰਹੀ ਆ ਕਿ ਇਹਨਾਂ ਨੇ ਜਿਹੜੇ ਆਪਣੇ 3.5 ਸਾਲ ਖਰਾਬ ਕਰ ਲਏ ਲੋਕਾਂ ਦੀ ਨਹੀਂ ਸੁਣੀ ਉਪਰ ਧੱਕੇ ਜ਼ਬਰ ਜਨਾਹ ਕਿਤੇ ਤਾਂ ਉਹ ਉਹ ਬੋਕਲਾਟ ਆ ਹੁਣ ਇਹਨਾਂ ਨੂੰ ਕਿ ਸਾਨੂੰ ਅੱਗੇ ਆ ਕੇ ਇਹਨਾਂ 'ਚੋਂ ਨੁਕਸਾਨ ਜਿਹੜੀ ਹਰਾਸਮੈਂਟ ਹੋ ਰਹੀ ਆ ਇਹ ਤਾਂ ਕੋਰਟ 'ਚ ਜਾ ਕੇ ਤੇ ਜਵਾਬ ਮੰਗੂ ਕਿ ਦੇਖੋ ਜੀ ਕੋਰਟ ਦੇ ਵਿੱਚ ਹਰ ਚੀਜ਼ ਲਈ ਅਸੀਂ ਕਿਤੇ ਬੈਠੇ ਆ ਤਾਂ ਹਰ ਕਿਸੇ ਦੇ ਰਾਈਟਸ ਨੂੰ ਪ੍ਰੋਟੈਕਟ ਕਰਨੇ ਕੋਰਟਸ ਪੈਣੀਆਂ ਕੋਰਟ ਤੱਕ ਵੀ ਜਾਵਾਂਗੇ ਅਬ ਤੋਂ ਹਾਈएस्ट ਕੋਰਟ ਆਫ ਦੀ ਕੰਟਰੀ ਤੱਕ ਵੀ ਜਾਵਾਂਗੇ ਪਰ ਸਾਨੂੰ ਪਹਿਲੇ ਪਤਾ ਤਾਂ ਲੱਗੇ ਪਏ ਤੇ ਸਾਨੂੰ ਕਿਹੜੇ ਜੁਰਮ ਚੁਣਨੇ ਨੇ ਸਾਡ ਨੂੰ ਜਿਹੜੇ ਸਾਡੇ ਬੰਦੇ ਜਿਹੜੇ ਆ ਕਿਹੜੇ ਜ਼ੁਰਮ ਚ ਚੱਕ ਲਿਆ ਉਹਨਾਂ ਨੇ ਕਿ ਆਇਤਾ ਦਾ ਰੌਇਟ ਹੋ ਗਿਆ ਜਿਹੜੇ ਰੌਇਟ ਕਰਨ ਨੂੰ ਰੋਕਣ ਵਾਸਤੇ ਕੋਈ ਪੁਲਿਸ ਭੇਜਣੀ ਪਈਆਂ ਜਾਂ ਉਹਨਾਂ ਨੂੰ ਏਦਾਂ ਕੋਈ ਬਾਸ਼ਸ਼ਣ ਦੇ ਤਾ ਏਦਾਂ ਦਾ ਭੜਪਾਉਗੇ ਉਹਨਾਂ ਨੂੰ ਚੱਕਣਾ ਪੈ ਗਿਆ ਹੁਣੇ ਰੀਸੈਂਟਲੀ ਖਬਰਾਂ ਦੇਖੀ ਜਾ ਰਹੇ ਆ ਕੋਈ ਚਲੰਦਰ ਤੋਂ ਚੱਕ ਲਿਆ ਜੀ ਲੀਡਰ ਚੱਕ ਲਿਆ ਕੋਈ ਮੁਹਾਰੀ ਤੋਂ ਲੀਡਰ ਚੱਕ ਲਿਆ ਕੋਈ ਰੋਪੜ ਤੋਂ ਲੀਡਰ ਚੱਕਦਿਆ ਕਿ ਆ ਇਹ ਸਿਰਫ ਬੋਕਲਾੜ ਦਿਖਾਈ ਜਾ ਰਹੀ ਆ ਹੋਰ ਚੱਕਣਾ ਛਕਾਣਾ ਜਿਹੜਾ ਆ ਇਹ ਕੋਈ ਇਹ ਤੁਹਾਨੂੰ ਤੁਹਾਡੀ ਹਾਈ ਕਮਾਂਡ ਨੇ ਆਰਡਰ ਕੀਤਾ ਤੁਹਾਨੂੰ ਪ੍ਰੈਸ ਕਾਨਫਰੈਂਸ ਕਰਨ ਨੂੰ ਕਿ ਆ ਦੇਖੋ ਜੀ ਮੈਂ ਆਪਣੇ ਹਾਈ ਕਮਾਂਡ ਨੇ ਮੈਂ ਦੇਖੋ ਜੀ ਹਾਈ ਕਮਾਂਡ ਦਾ ਨਹੀਂ ਹੈਗਾ ਇੱਥੇ ਇਹ ਇੱਕ ਦੁੱਖ ਝਲ ਕਰਿਆ ਇਹਦਾ ਕਾਰਜਕਰਤਾ ਮਾਦਾ ਕਿਸੇ ਵੀ ਆਰਡਰ ਦੀ ਲੋੜ ਨਹੀਂ ਹੈਗੀ ਇੱਥੇ ਇੱਥੇ ਦੁੱਖ ਦੱਸਣ ਦੀ ਲੋੜ ਆ ਆਪਣੀ ਤੇ ਕਿ ਆਇਤਾ ਦਾ ਜੁਰਮ ਹੋ ਗਿਆ ਜਿਹੜਾ ਸਾਡੇ ਬੰਦੇ ਇੰਨਾ ਚੱਕੇ ਜਾ ਰਹੇ ਆ ਇਸ ਕਰਕੇ ਇਹ ਪੀਸੀ ਕਰਨ ਲਈ ਉਹ ਜਿਹੜੀ ਤੁਹਾਡੀ ਨਾਲੋਂ ਆਪਣੀ ਪ੍ਰਧਾਨ ਦੇ ਅਸੀਂ ਡਟ ਕੇ ਲੜਾਂਗੇ ਔਰ ਸਾਡੇ ਜਰਨਲ ਸੈਕਟਰ ਸਾਹਿਬ ਕੁਝ ਅਲਟੀਮੇਟਮ ਵੀ ਦੇਣਾ ਚਾਹੁੰਦੇ ਆ ਤੇ ਉਸ ਤੋਂ ਬਾਅਦ ਕੀ ਸ਼ੁਕਰੀਆ ਸਾਹਿਬ ਅਸੀਂ ਇਸ মিডিਆ ਰਾਹੀਂ ਅਲਟੀਮੇਟਮ ਦੇਣਾ ਚਾਹੁੰਦੇ ਆ ਜੇ ਅਗਰ 2 ਤੋਂ 4 ਘੰਟੇ ਦੇ ਵਿੱਚ ਜੇ ਅਗਰ ਸਾਡੇ ਰਾਜਵਿੰਦਰ ਸਿੰਘ ਲੱਖੀ ਜਿਦਾ ਬੰਦਾ ਟੈਕਸੀ ਨੂੰ ਨਹੀਂ ਛੱਡਿਆ ਗਿਆ ਤਾ ਪੂਰੇ ਪੰਜਾਬ ਦੇ ਵਿੱਚ ਅੰਦੋਲਨ ਹੋਏਗਾ ਸਾਰੇ ਚੱਕੇ ਜਾਮ ਕਿਤੇ ਜਾਣਗੇ ਅਸੀਂ ਲਗਾਤਾਰ ਅਸ਼ਵੀ ਸ਼ਰਮਾ ਜੀ ਦੇ ਨਾਲ ਸਟੇਟ ਲੀਡਰਸ਼ਿਪ ਦੇ ਨਾਲ ਕਨੈਕਟ ਦੇ ਵਿੱਚ ਆ ਮੈਂ ਹੁਣੇ ਉਹਨਾਂ ਦੀ ਪ੍ਰੈਸ ਕਾਨਫਰੰਸ ਦੇਖ ਪਿਆ ਸੀ ਉਹ ਗਵਰਨਰ ਸਾਹਿਬ ਨੂੰ ਮਿਲਣ ਜਾ ਰਹੇ ਆ ਔਰ ਭਾਰਤੀ ਜਨਤਾ ਪਾਰਟੀ ਦੀ ਜਿੰਨੀ ਲੀਡਰਸ਼ਿਪ ਆ ਚਾਹੇ ਕੇ.ਡੀ. ਭੰਡਾਰੀ ਹੋਵੇ ਚਾਹੇ ਰਾਣਾ ਜੀ ਨੇ ਉਹਨਾਂ ਨੂੰ ਵੀ ਵੱਖਰੇ ਵੱਖਰੇ ਥਾਵਾਂ ਤੋਂ ਵੱਖਰੇ ਵੱਖਰੇ ਜ਼ਿਲ੍ਹਿਆਂ ਤੋਂ ਇਹਨਾਂ ਨੇ ਅਰੈਸਟ ਕਿੰਨੇ ਸੋ ਇੱਕ ਇੱਕ ਤੁਗਲਬ ਫਰਮਾਨ ਜਾਰੀ ਕੀਤਾ ਹੈ ਆਮ ਆਦੀ ਪਾਰਟੀ ਸਰਕਾਰ ਨੇ ਟੂ ਸੋ ਆਲ ਦ ਡੀਸੀਜ਼ ਆਫ ਦਾ ਪੰਜਾਬ ਕਿ ਇਹਨਾਂ ਨੂੰ ਜਿੱਥੇ ਵੀ ਇਹ ਕੇਂਦਰ ਦੀਆਂ ਸਕੀਮ ਵੀ ਜਿਹੜੇ ਵੀ ਇਹਨਾਂ ਡੈਲੀਗੇਟਸ ਨੇ ਜਿਹੜੇ ਇਹਨਾਂ ਦੇ ਅਹੁਦੇਦਾਰ ਨੇ ਜਾਂ ਜ਼ਿਲ੍ਹਾ ਅਧਿਕਾਰੀ ਨੇ ਜਾਂ ਸਟੇਟ ਡਿਪਚ ਉਹਨਾਂ ਨੂੰ ਰੈਸਟ ਕਰ ਦਿੱਤਾ ਜਾਵੇ ਪਰ ਭਾਰਤੀ ਜਨਤਾ ਪਾਰਟੀ ਵਸ ਸਪਸ਼ਟ ਸ਼ਬਦਾਂ ਦੇ ਵਿੱਚ ਇਸ ਮੀਡੀਆ ਰਾਹੀਂ ਦੱਸਣਾ ਚਾਹੁੰਦਾ ਭਾਰਤੀ ਜਨਤਾ ਪਾਰਟੀ ਕਦੇ ਨਾ ਡਰੀ ਹੈ ਨਾ ਡਰੇਗੀ ਇਹ ਤੁਹਾਡੀ ਬੋਖਲਾਹਟ ਹੈ ਜੋ ਤੁਹਾਡੇ ਸਾਹਮਣੇ ਦਿਖ ਰਹੀ ਹੈ ਔਰ ਕਹਿੰਦੇ ਨੇ ਵਿਨਾਸ਼ ਕਾਲ ਹੈ ਵਿਪਰੀਤ ਬੁੱਧੀ ਸਿਰਫ ਸਮਾਂ 7-18 ਸਾਲ ਦਾ ਰਹਿ ਗਿਆ ਲੋਕੀ ਮੂੰਹ ਤੋੜ ਜਵਾਬ ਦੇਣੇ